bạn xin đi ਜੇ ਤੁਸੀਂ ਜੀਮ ਆਗਰ ਹੋ ਤਾਂ ਉਹ ਰਿਡਰ ਬਾਕ ਰੋਕੀਏ ਤੁਸੀਂ ਸਰ ਆਪ ਨੂੰ ਕੋਲ ਕਾਲ ਆਈ ਸੀ ਜੀ 2:54 ਮਿੰਟ ਤੇ ਜੀ 21 2:52 ਮਿੰਟ ਤੇ ਜੀ ਉਹਦੇ ਚ ਆਵਾਜ਼ ਨੇ ਉਹਨੇ ਕਨਫਰਮ ਆ ਰਹੀ ਸੀ ਉਹ ਬੋਲ ਰਹੇ ਸੀ ਹਾਂ ਜੀ ਹਾਂ ਬੋਲ ਰਹੇ ਆ ਦਿੱਲੀ ਸੇ ਹੀ ਉਹ ਬੋਲ ਰਹੇ تھے ਆਪकी ਬੱਸ ਮੈਂ ਬੋਮਬ ਹੈ ਉਸਕੇ ਬਾਅਦ ਥੋੜੀ ਥੋੜੀ ਆਵਾਜ਼ ਕਟ ਗਈ ਨੈਟਵਰਕ ਪ੍ਰੋਬਲਮ ਆ ਗਈ ਜੀ ਦੁਬਾਰਾ ਫਿਰ ਮੈਂ ਉਸ ਕੋ ਬੋਲਾ ਜੀ ਹਾਂ ਜੀ ਬੱਸ ਮੈਂ ਕਿ ਆਏ ਕਿ ਬੱਸ ਮੈਂ ਬੋਮਬ ਆਪਕਾ ਯਾਤਰੀ ਕਨਫਰਮ ਕਰ ਦੋ ਆਪਨੇ ਬੈਕ ਕਾਲ ਕੀ ਹਾਂਜੀ ਬੈਕ ਕਾਲ ਕੀਤੀ ਸਰ ਦੋ ਵਾਰ ਨੰਬਰ ਲੱਗ ਨਹੀਂ ਰਹਾ ਉਹਨਾਂ ਕਾ ਹੀ ਸਵਿਚ ਆਫ ਨੈਟਵਰਕ ਵੀ ਆ ਰਿਹਾ ਜੀ ਆਪ ਕੀ ਕਰ ਰਿਹਾ ਬਾਕੀ ਬਸ ਕੰਡਕਟਰ ਹੈ ਸਰ ਉਹ ਕੀ ਕਿਸ ਨੰਬਰ ਤੇ ਆਉਂ 73820 ਜੀ 68268 ਸਰ ਇਸ ਨੰਬਰ ਸੇ ਜੀ ਪਹਿਲੇ ਹਮੇ ਜਦ ਕਾਲ ਆਈ ਥੀ ਬਹਮੇ ਆਫਿਸਰ ਕਾਲ ਲਗਾ ਦਿਆ ਵੀ ਹਮੇ ਸਾਰੇ ਇਸ ਨੰਬਰ ਸੇ ਕਾਲ ਆਈ ਹੈ ਹਮਾਰੀ ਉਹਨਾਂ ਨੂੰ ਬੋਲ ਦੇ ਕਹਿੰਦੇ ਪੇਟੰਗ ਕਰੋ ਜੀ ਦੁਬਾਰਾ ਉਹ ਕਹਿੰਦੇ ਜਹਾ ਵੀ ਕੋਈ ਤਾਂ ਆਪਣੇ ਕਿਹਾ ਕਾਲੇ ਸਰ ਮੈਂਨੇ ਆਫਿਸ ਮੇਂ ਕਾਲ ਕੀਤੀ ਹਮਾਰੇ ਜੀ ਹੁਣ ਫਿਰ ਹਮਾਰੇ ਕਾਨਫਰੈਂਸ ਲਿਆ ਉਹ ਕਹਿੰਦੇ ਕਿਸੇ ਵੀ ਜੋ ਰੋਡ ਤੇ ਚੌਂਕੀ ਹੈਗੀ ਜਾਂ ਕਿਸੇ ਅਪਰੋਕ ਲੈਣਾ ਗਾਡੀ ਹੁਣ ਕੋ ਬਤਾ ਦੇ ਉਹ ਕਹਿੰਦੇ ਮੇਰਾ ਸੁਖਵਿੰਦਰ ਸਿੰਘ ਹੈ ਜੀ ਇਹ ਮੰਮਲਾ ਹੋਇਆ ਇਹ ਔਰ ਗੱਡੀ ਅਸੀਂ ਆ ਰਹੇ ਸੀ ਚੰਡੀਗੜ੍ਹੋਂ ਲੈ ਕੇ ਜੀ ਤੇ ਰਾਸਤੇ ਸਾਨੂੰ ਕਾਲ ਆਇਆ ਰੈਡ ਬੱਸ ਤੋਂ ਤੇ ਤੁਹਾਡੀ ਗੱਡੀ ਜੇ ਬੰਬ ਹੈ ਤੁਸੀਂ 15-20 ਮਿੰਟ ਦੀ ਗੱਡੀ ਰੋਕ ਲਓ ਤੇ ਅਸੀਂ ਅੱਗੇ ਆ ਕੇ ਉਦੋਂ ਰੋਕਣ ਦੀ ਕੋਸ਼ਿਸ਼ ਕੀਤੀ ਵੀ ਗੱਡੀ ਰੋਕ ਲਈ ਕਿਉਂਕਿ ਪੈਸੇਂਜਰ ਸੀਗੇ ਨਾਲ ਅਸੀਂ ਤਾਂ ਨਹੀਂ ਰੋਕੀ ਕਿਤੇ ਰੋਡ ਤੇ ਭੱਜ ਲੰਦੇ ਲੋਕ ਡਰ ਕੇ ਥੱਲੇ ਜਨ ਕੋਈ ਯਾਦ ਵੀ ਰੋਡ ਦੇ ਤਾਂ ਅਸੀਂ ਗੱਡੀ ਸਾਈਡ ਤੇ ਖੇਤ ਤੇ ਲਾਈਏ ਤੇ ਸਾਹਮਣੇ ਚੌਂਕੀ ਸੀਗੀ ਹੈਡੌਰੀ ਤੇ ਉੱਥੇ ਗੱਡੀ ਰੋਕ ਕੇ ਤੇ ਚੈਕਿੰਗ ਕਰਵਾ ਰਹੇ ਹਾਂ ਜੀ ਤੁਸੀਂ ਕੀ ਬਾਤ ਚਲਾਨੀ ਸੀ ਹਾਂਜੀ ਮੈਂ ਬੱਸ ਲਾਉਣਾ ਜੀ ਹਾਂਜੀ ਹਾਂਜੀ ਮੇਰੇ ਕੰਡਕਟਰ ਨੇ ਕਾਲ ਆਈ ਹੈ ਜੀ ਮੈਂ ਨਾਲੇ ਬੈਠਾ ਸੀ ਡਰਾਈਵਿੰਗ ਕਰਦਾ ਸੀਗਾ ਇਹ ਨੰਬਰ ਪਈ ਹੈ। ਇਹ ਨੰਬਰ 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 ਹੈਗਾ ਜੀ 1820 7382 8626 ਅੱਛਾ ਪਤਾ ਨਹੀਂ ਜੀ ਉਹ ਦੱਸਣ ਦੇ ਸਾਹਿਬ ਉਹਨੇ ਕੀ ਗੱਲ ਹੈ ਅਸੀਂ ਤਾਂ ਆਪਣੀ ਡਿਊਟੀ ਨਿਭਾਤੀ ਗੱਡੀ ਸਾਈਡ ਤੇ ਲਾਤੀ ਜਿੰਨਾ ਸੇਫਲੀ ਕਰ ਹੋਇਆ ਸੀ ਸੇਫ ਕਰਤਾ ਬਣ ਪੈਸੇ ਅੰਦਰ ਬਿਠਾਤੇ ਤੇ ਗੱਡੀ ਸਾਈਡ ਤੇ ਆ ਤੇ ਦੱਸਦਾ ਇਹਨੂੰ ਆਪੇ ਅਗਲੀ ਕਾਰਵਾਈ ਕਰਨੀ ਜਿੱਦਾਂ ਹੋ ਜਾ ਮੇਰਾ ਨਾਮ ਦੀਪਕ ਸ਼ਰਮਾ ਜੀ ਦੀਪਕ ਸ਼ਰਮਾ ਜੀ ਕੀ ਗੱਲ ਹੋਈ ਸਰ ਅਸੀਂ ਅੱਜ ਬੱਸ ਬੁੱਕ ਕੀਤੀ ਸੀ ਜਿਹੜੀ ਚੰਡੀਗੜ੍ਹ ਤੋਂ ਜੰਮੂ ਜਾ ਰਹੀ ਸੀ ਜੰਮੂ ਲਈ ਬੁਕਿੰਗ ਕੀਤੀ ਮੈਂ ਜੰਮੂ ਦਾ ਹੀ ਰਹਿਣ ਵਾਲਾ ਹਾਂ ਜੀ ਔਰ ਫਿਰ ਬੱਸ ਡਰਾਈਵਰ ਦਾ ਸਾਨੂੰ ਰੋਕਿਆ ਬੱਸ ਰੁਕੀ ਹੈ ਸਾਈਡ ਤੇ ਉਹਨਾਂ ਨੇ ਕਿਹਾ ਸਾਨੂੰ ਕਿ ਥੱਲੇ ਉਤਰੋ ਜੀ ਕੁਝ ਅਮਰਜੈਂਸੀ ਹੈ ਅਸੀਂ ਥੱਲੇ ਉਤਰ ਗਏ ਸਾਰੇ ਸਾਨੂੰ ਪਹਿਲਾਂ ਲੱਗੇ ਕਿ ਬੱਸ ਖਰਾਬ ਹੈ ਉਹ ਪ੍ਰੋਬਲਮ ਆਈ ਹੈ ਬਾਅਦ ਥੱਲੇ ਉੱਤਰ ਕੇ ਪਤਾ ਲੱਗਿਆ ਕਿ ਡਰਾਈਵਰ ਨੂੰ ਕਾਲ ਆਈ ਹੈ ਕਿ ਬੱਸ 'ਚ ਬੌਮਬ ਹੈ ਫਿਰ ਉਹਨਾਂ ਨੇ ਇੱਥੇ ਰਖਾਇਆ ਫਿਰ ਪੁਲਿਸ ਵਾਲੇ ਨੇ ਸਾਨੂੰ ਸਭ ਨੂੰ ਬੱਸ ਤੋਂ ਦੂਰ ਕੀਤਾ ਜੀ ਔਰ ਅਸੀਂ ਇੱਥੇ ਖੜੇ ਆ ਫਿਲਹਾਲ ਹੁਣ ਬਾਕੀ ਪੁਲਿਸ ਵਾਲੇ ਆਪਣੀ ਇਨਕੁਆਇਰੀ ਕਰ ਰਹੇ ਆ ਬੱਸ 'ਚ ਬੁਰੀ ਚੈੱਕ ਕਰ ਰਹੇ ਆ ਕਿ ਵਾਕਈ ਇਹ ਕੋਈ ਸੀਰੀਅਸ ਮੈਟਰ ਹੈ ਕਿ ਕਿਸੇ ਨੇ ਮਜ਼ਾਕ ਕੀਤਾ ਹੈ ਕੁਝ ਕੀਤਾ ਹੈ ਉਹ ਸਾਰੀ ਇੱਕ ਜਾਂਚ ਦਾ ਵਿਸ਼ੇ ਹੈ ਉਹ ਜਾਂਚ ਕਰ ਰਹੀ ਹੈ ਜੀ ਪੰਜਾਬ ਪੁਲਿਸ ਥੈਂਕ ਯੂ ਜੀ ਸਰ ਇਹ ਲਗਭਗ ਲਗਭਗ 3:30 ਵਜੇ ਦੀ ਗੱਲ ਹੈ। ਔਰ ਉਸੇ ਟਾਈਮ ਬੱਸ ਵਾਲੇ ਨੇ ਸ਼ਾਇਦ ਬੱਸ ਰੋਕ ਹੀ ਦਿੱਤੀ ਇੱਥੇ। ਤੇ ਉਹਦੇ ਬਾਅਦ ਚ ਸਾਨੂੰ ਸਾਰੇ ਹੇਠੇ ਤੁਰਤਾ ਸਮਾਨ ਵਗੈਰਾ ਸਾਡਾ ਸਾਰਾ ਕੁਝ ਹਰ ਬੰਦੇ ਦਾ ਬੱਸ ਦੇ ਵਿੱਚ ਹੀ ਹੈ। ਕਿਸੇ ਨੂੰ ਬਾਹਰ ਕੱਢਣ ਨਹੀਂ ਦਿੱਤਾ ਕੁਝ ਵੀ ਹੈ ਕਿਉਂਕਿ ਪੈਨਿਕ ਦਾ ਇੱਕ ਮਾਹੌਲ ਹੀਆ ਕ੍ਰੀਏਟ ਹੋ ਗਿਆ ਫਟਾਫਟ ਦਾ। ਉਤਰਨ ਨਾਲ ਸਮਾਨ ਵਗੈਰਾ ਸਾਰਾ ਬੱਸ ਚ ਹੀ ਸੀ ਥੜਾ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ